ਸਤਿਨਾਮ ਵਾਹਿਗੁਰੂ ਵਾਹਿਗੁਰੂ। ਜਿਹੜੀ 0569 ਕਾਰ ਹੈ ਭਾਈ, ਉਹ ਪਹਿਲਾਂ ਸਾਈਡ ਤੇ ਕਰ ਲਿਓ, ਵਿਚਾਲੇ ਖੜ੍ਹੀ ਹੈ। ਤੇ ਦੂਜੀ ਗੱਲ, ਇੱਕ ਗੱਡੀ ਹੋਰ ਖੜ੍ਹੀ ਹੈ ਉੱਥੇ, ਡਿਜ਼ਾਇਰ 5995। ਜੇ ਕਿਸੇ ਨੂੰ ਡਿੱਕਾ ਲੱਗਿਆ, ਸਾਨੂੰ ਆ ਕੇ ਦੱਸ ਦਿਓ, ਸਾਡੀ ਹੈ, ਅਸੀਂ ਪਰਾਂ ਕਰ ਦਾਂਗੇ ਖੜ੍ਹਾ ਕੇ। ਮੈਨੂੰ ਵੀ ਵਿਚਾਲੇ ਆਉਣੀ ਪੈ ਗਈ, ਕਿਉਂਕਿ ਇਕੱਠ ਬਹੁਤ ਹੈ, ਗੱਡੀਆਂ, ਮੋਟਰਸਾਈਕਲ, ਕਾਰਾਂ। ਤੁਸੀਂ ਲੋਕ ਵਿਰਸੇ ਨੂੰ ਪਿਆਰ ਕਰਨ ਵਾਲੇ ਹੋ ਤੇ ਵਧੀਆ ਚੱਲਦਾ ਸੀਗਾ ਬਾਈ। ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਇਹਨੂੰ ਕੇਰਾਂ ਸੈੱਟ ਕਰ ਲੈ।
ਵਾਹਿਗੁਰੂ।
ਇੱਕ ਵਾਰੀ ਲੋਟ ਕਰਕੇ ਜਿਹੜੀ ਇੱਕ ਥਾਂ ਤੇ ਖੜ੍ਹਾ ਦੀਂ। ਸਾਡੇ ਲਵੇ ਨਾ, ਜਿਵੇਂ ਸਾਡੇ ਪਹਿਲਾਂ ਵੀ ਹੋਰ ਭਰਾ ਕਲਾਕਾਰ ਸਟੇਜ ਤੋਂ ਹਾਜ਼ਰੀ ਲਵਾ ਕੇ ਗਏ ਨੇ, ਕਿਸੇ ਲਵੇ ਜਿਹੜੀ ਸਾਜ਼ਾਂ ਦਾ ਸਹਾਰਾ ਹੁੰਦਾ ਹੈ ਕਿਸੇ ਕਲਾਕਾਰ ਕੋਲੇ, ਤੇ ਕੋਈ ਡੀਜੇ ਲਾ ਕੇ ਜਿਵੇਂ ਸਾਡੇ ਭਰਾ ਨੱਚਦੇ ਨੇ, ਤੇ ਕੋਈ ਇਸ ਤਰ੍ਹਾਂ ਆਪਦੀ ਕਲਾ ਦਾ ਮੁਜ਼ਾਹਰਾ ਕਰਦਾ ਹੈ। ਤੇ ਸਾਡੇ ਵਾਸਤੇ, ਕਵੀਸ਼ਰਾਂ ਵਾਸਤੇ ਇੱਕ ਗੱਲ ਮਸ਼ਹੂਰ ਹੈ, ਕਹਿੰਦੇ ਹੁੰਦੇ ਨੇ ਵੀ ਜਿਹੜੇ ਕਵੀਸ਼ਰ ਨੇ, ਨਾ ਇਹਨਾਂ ਲਵੇ ਨਾ ਢੋਲਕੀ, ਨਾ ਧੱਫਾ, ਵਿਚਾਰਿਆਂ ਦਾ ਸਿੱਧਾ ਮਾਈਕ ਨਾਲ ਜੱਫਾ। ਸਾਡਾ ਜੱਫਾ ਇਕੱਲੇ ਮਾਈਕ ਨਾਲ ਤੇ ਸਾਡਾ ਸਾਜ਼, ਸਾਡਾ ਸੁਰ, ਉਹ ਮਾਈਕ ਹੈ। ਭਰਾ ਬਣ ਕੇ ਇਹਨੂੰ ਇੱਕ ਵਾਰੀ ਸੈੱਟ ਕਰਕੇ ਤੂੰ ਖੜ੍ਹਾ ਦੇ, ਫੇਰ ਵਿੱਚ ਦੀ ਛੇੜਾ ਛੇੜੀ ਨਾ ਕਰੀਂ। ਬਾਬਾ ਠੀਕ ਬੋਲਦਾ ਤੁਹਾਡਾ ਮਾਈਕ ਕੇਰਾਂ? ਹਾਂ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਵਿਰਸਾ ਸੰਭਾਲ ਕਮੇਟੀ ਨਥਾਣਾ ਤੇ ਸਾਰੇ ਸਾਡੇ ਵੀਰ, ਖੁਸ਼ੀ ਹੁੰਦੀ ਹੈ ਜਦੋਂ ਮੈਂ ਨਾ ਬਾਈ ਹਰਪ੍ਰੀਤ ਕੋਲੇ ਬੈਠਾ ਸੀ ਘਰੇ ਆ ਕੇ, ਅਸੀਂ ਕਿਹਾ ਵੀ ਨਾਮ ਵਗੈਰਾ ਲਿਖਾ ਦਿਓ ਪਹਿਲਾਂ ਤਾਂ ਕਿ ਮੁੰਡਾ ਬੋਲ ਦੇ। ਬਾਈ ਹਰਪ੍ਰੀਤ ਕਹਿੰਦਾ ਵੀ ਨਾਂ ਸਾਡੇ ਸੰਗਤ ਸਾਰੀ ਜਾਣਦੀ ਹੈ ਤੇ ਸਾਡੇ ਸਾਰੇ ਜਿੰਨੇ ਕਮੇਟੀ ਮੈਂਬਰ ਨੇ, ਉਹ ਉਹਨਾਂ ਦਾ ਜਿਹੜੀ ਐਂ ਕਹਿ ਦਈਏ ਵੀ ਮਤਾ ਹੀ ਪਾਇਆ ਹੈ ਵੀ ਸਟੇਜ ਤੇ ਐਂ ਨਹੀਂ ਹੈਗਾ ਵੀ ਆਪਦੇ ਹੀ ਨਾਂ ਬੁਲਾਈ ਜਾਣਾ, ਨਾਂ ਬੋਲਿਓ ਬਾਬਾ ਜੀ ਦਾ, ਜਿਨ੍ਹਾਂ ਦੀ ਯਾਦ ਦੇ ਵਿੱਚ ਆਪਾਂ ਮੇਲਾ ਲਾਉਂਦੇ ਹਾਂ। ਸਾਰੇ ਜਾਣੇ ਤੁਸੀਂ ਨਗਰ ਨਥਾਣਾ ਤੇ ਆਲੇ ਦੁਆਲੇ ਦੀਆਂ ਸੰਗਤਾਂ ਵਧਾਈ ਦੇ ਪਾਤਰ ਹੋ ਤੇ ਬਹੁਤ ਵਧੀਆ ਉਪਰਾਲਾ ਕਰਕੇ ਆਪਣੇ ਵਿਰਸੇ ਦੇ ਨਾਲ ਜੁੜਨ ਦੀ ਕੋਸ਼ਿਸ਼ ਹੈ ਜਿਹੜੀ, ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਹਿਣ ਦੀ ਕੋਸ਼ਿਸ਼ ਉਹ ਤੁਸੀਂ ਕਰਦੇ ਹੋ, ਵਧਾਈ ਦੇ ਪਾਤਰ ਹੋ। ਵਿਰਸਾ ਸੰਭਾਲ ਕਮੇਟੀ ਨਥਾਣਾ ਤੇ ਸਮੂਹ ਸੰਗਤ, ਸਾਡੀ ਹਾਜ਼ਰੀ ਗੁਰੂ ਮਹਾਰਾਜ ਦੇ ਚਰਨਾਂ 'ਚ ਪ੍ਰਵਾਨ ਹੋਵੇ। ਇੱਕ ਵਾਰੀ ਸਾਰੇ ਜਾਣੇ ਆਪਾਂ ਕਲਗੀ ਵਾਲੇ ਪਾਤਸ਼ਾਹ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਖਸ਼ਿਆ ਹੋਇਆ ਫਤਿਹ ਦਾ ਨਾਅਰਾ ਬੁਲੰਦ ਕਰ ਲਈਏ। ਰਸਨਾ ਪਵਿੱਤਰ ਕਰੋ।
ਫੇਸਬੁੱਕ, ਸੋਸ਼ਲ ਮੀਡੀਆ, ਯੂਟਿਊਬ ਤੇ ਸੁਣਦੇ ਆ, ਦੇਖਦੇ ਆ। ਤੇ ਅੱਜ ਕੱਲ੍ਹ ਹੁਣ ਸਾਨੂੰ ਦਾਦੇ ਪੋਤੇ ਵਾਲੀ ਜੋੜੀ ਵੀ ਕਹਿਣ ਲੱਗ ਗਏ। ਵੈਸੇ ਮੇਰਾ ਨਾਂ ਭਰਾਵੋ ਕੁਲਦੀਪ ਚੱਠਾ ਹੈ, ਆਹ ਸੰਗਰੂਰ ਦੇ ਨੇੜੇ ਮੈਂ ਰਹਿਣਾ। ਬਾਪੂ ਜੀ ਦਾ ਮੇਵਾ ਸਿੰਘ ਜੀ ਪਾਲੀਆ ਪਿੰਡ ਹੈ ਇਹਨਾਂ ਦਾ, ਪਟਿਆਲੇ ਜ਼ਿਲ੍ਹੇ ਦੇ ਵਿੱਚ ਪਾਲੀਆ ਕਲਾਂ ਪਿੰਡ ਹੈ। ਮੇਰੇ ਪਿਤਾ ਜੀ ਦੇ ਨਾਲ ਇਹ ਕਵੀਸ਼ਰੀ ਪਹਿਲਾਂ ਗਾਉਂਦੇ ਵੀ ਰਹੇ ਨੇ ਇਕੱਠੇ। ਤੇ ਮੇਰਾ ਕਿੱਤਾ ਕਵੀਸ਼ਰੀ ਹੈ ਨਹੀਂ, ਮੇਰਾ ਆਪਦਾ ਜੇ ਕਹੀਏ ਕੰਮ ਇਹ ਗਾਉਣਾ ਹੈ ਨਹੀਂ, ਨਾ ਮੈਨੂੰ ਬਾਹਲਾ ਆਉਂਦਾ ਇਹ। ਤੇ ਇਹ ਤਾਂ ਬਸ ਅਸੀਂ ਇਕੱਠੇ ਹੋ ਕੇ ਫੇਸਬੁੱਕ ਤੇ, ਯੂਟਿਊਬ ਤੇ, ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣ ਲੱਗ ਗਏ। ਆ ਰੱਬ ਵਰਗੀ ਸੰਗਤ ਨੇ ਅਸ਼ੀਰਵਾਦ ਦੇ ਕੇ ਅਸੀਂ ਸਟੇਜਾਂ ਤੇ ਚੜ੍ਹਨ ਜੋਗੇ ਕਰਤੇ। ਤੁਹਾਡਾ ਬਹੁਤ ਧੰਨਵਾਦ। ਜੇ ਮੈਂ ਨਥਾਣੇ ਦੀ ਗੱਲ ਕਰਾਂ, ਜਦੋਂ ਮੈਂ ਪਿਛਲੀ ਵਾਰੀ ਆਇਆ, ਉਦੋਂ ਤੁਹਾਡੇ ਤੋਂ ਸਬਕ, ਬਾਈ ਇਹਨੂੰ ਥੋੜ੍ਹਾ ਜਿਹਾ ਪਰਾਂ ਹੀ ਕਰ ਦੇ, ਇਹਦੀ ਆਵਾਜ਼ ਇਹਦੇ ਵਿੱਚ ਪੈਣ ਲੱਗ ਗਈ। ਹਾਂ, ਬਸ ਬਸ, ਬਹੁਤ ਹੈ, ਧੰਨਵਾਦ। ਮੈਨੂੰ ਹੁਣ ਗਰਮੀ ਨਹੀਂ ਲੱਗਣੀ, ਜਦੋਂ ਇੰਨੇ ਪਿਆਰ ਨਾਲ ਬੈਠੀ ਸੰਗਤ ਸੁਣਦੀ ਹੋਵੇ, ਇਹ ਵੀ ਐਂ ਬੈਠੇ ਨੇ, ਮੈਨੂੰ ਗਰਮੀ ਨਹੀਂ ਲੱਗਦੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਿਲਾਂ ਬਾਪੂ ਆਪਾਂ ਇੱਕ ਵਾਰੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾ ਲਈਏ। ਅਸੀਂ ਦੋ ਸ਼ਬਦ ਹਰਪਾਲ ਸਿੰਘ ਸ਼ਮਲਾ ਸਾਹਿਬ ਦੀ ਲਿਖੀ ਹੋਈ ਕਲਮ ਦੇ ਬੋਲ ਨੇ, ਜਿੱਥੇ ਵੀ ਸਟੇਜ ਤੇ ਖੜ੍ਹਦੇ ਹਾਂ, ਇੱਕ ਵਾਰੀ ਆਹ ਚਾਰ ਲਾਈਨਾਂ ਤੁਹਾਡੇ ਨਾਲ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਬੇਨਤੀ ਕਰ ਲਈਏ ਵੀ ਹੇ ਸੱਚੇ ਪਾਤਸ਼ਾਹ, ਤੂੰ ਸਾਹ ਬਖਸ਼ੇ ਨੇ, ਤੂੰ ਸਾਹ ਬਖਸ਼ੇ ਨੇ ਤਾਂ ਆਹ ਮੇਲੇ, ਆਹ ਖੁਸ਼ੀਆਂ, ਆਹ ਦਿਹਾੜੇ ਗੁਰੂਆਂ ਪੀਰਾਂ ਦੇ ਅਸੀਂ ਮਨਾ ਸਕਦੇ ਹਾਂ। ਇੱਕ ਵਾਰੀ ਉਸ ਦਾ ਧੰਨਵਾਦ ਕਰ ਲਈਏ ਅਕਾਲ ਪੁਰਖ ਵਾਹਿਗੁਰੂ ਦਾ। ਫੇਰ ਜਿਵੇਂ ਤੁਸੀਂ ਕਹੋਗੇ, ਜਿਵੇਂ ਤੁਸੀਂ ਕਹੋਗੇ, ਜਿਹਾ ਜਿਹਾ ਗਾਉਣ ਤੁਸੀਂ ਕਹੋਗੇ, ਕਿਉਂਕਿ ਅਸੀਂ ਕੋਈ, ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰਕੇ ਹਟਿਆ ਕਿ ਵੱਡੇ ਗਿਆਨੀ ਤਾਂ ਭਰਾਵੋ ਹੈ ਨਹੀਂ। ਉਹ ਫੇਸਬੁੱਕ ਤੇ ਕਵਿਤਾਵਾਂ ਪਾ ਦਿੰਦੇ ਹੁੰਦੇ ਆ। ਮੈਨੂੰ ਮੁੰਡੇ ਬਾਈ ਕਹੀ ਜਾਂਦੇ ਸੀ, ਕਹਿੰਦੇ ਪੱਟ ਤੇ ਮੋਰਨੀ ਵੀ ਸੁਣਾ ਕੇ ਜਾਈਂ। ਮੈਂ ਕਿਹਾ ਸਾਰਾ ਕੁਝ ਸੁਣਾ ਕੇ ਜਾਊਂ। ਆਹ ਨਾ ਸਾਡੇ ਚਾਚੇ ਹੋਰੀਂ ਨੇ, ਬੀਹਲੇ ਤੋਂ ਆਏ ਨੇ, ਬੀਹਲਾ ਪਿੰਡ ਆ ਜਿਹੜਾ, ਇਹ ਵੀ, ਉੱਥੇ ਅਸੀਂ ਧਾਰਮਿਕ ਪ੍ਰੋਗਰਾਮਾਂ ਤੇ ਜਾਂਦੇ ਹੁੰਦੇ ਆ। ਤੇ ਉੱਥੇ ਧਾਰਮਿਕ ਪ੍ਰੋਗਰਾਮ ਤੇ ਭਾਈ ਵੈਸੇ, ਕਿਉਂਕਿ ਮਰਿਆਦਾ ਹਰ ਇੱਕ ਚੀਜ਼ ਦੀ ਹੁੰਦੀ ਹੈ, ਵੈਸੇ ਜਿਹੜੇ ਸਾਡੇ ਸ਼ਬਦ ਨੇ, ਇਹ ਗੱਲ ਮੈਂ ਮਾਣ ਨਾਲ ਕਹਿ ਸਕਦਾ ਸਟੇਜ ਤੇ ਖੜ੍ਹ ਕੇ, ਕਿਸੇ ਨੂੰ ਇਹ ਨਹੀਂ ਹੈਗਾ ਵੀ ਆਪਦੀ ਭੈਣ ਨੂੰ ਆਪਦੇ ਭਰਾ ਕੋਲੋਂ, ਭੈਣ ਨੂੰ ਭਰਾ ਕੋਲੋਂ ਉੱਠ ਕੇ ਜਾਣਾ ਪੈ ਜੂ ਸਾਡੀ ਗੱਲ ਸੁਣ ਕੇ, ਵੀ ਸ਼ਰਮ ਮਹਿਸੂਸ ਹੋਊਗੀ। ਇਹੋ ਜਿਹਾ ਸਟੇਜ ਤੋਂ ਕੁਝ ਨਹੀਂ ਆਊਗਾ। ਸ਼ਬਦ ਤਾਂ ਸਾਡੇ ਸਾਹ ਜਿਹੜੇ ਸੱਭਿਆਚਾਰ ਦੇ ਨੇ, ਸਾਡੇ ਰਿਸ਼ਤਿਆਂ ਦੀਆਂ ਗੱਲਾਂ ਬਾਤਾਂ, ਸਾਡੇ ਪਰਿਵਾਰਾਂ ਦੀਆਂ ਗੱਲਾਂ ਬਾਤਾਂ, ਸ਼ਬਦ ਤਾਂ ਬਿਲਕੁਲ ਸਾਫ਼ ਸੁਥਰੇ ਨੇ। ਪਰ ਜਿਹੜੀ ਜਦੋਂ ਧਾਰਮਿਕ ਸਟੇਜ ਹੋਵੇ, ਉੱਥੇ ਗੱਲ ਹੋਰ ਹੈ, ਕਿਸੇ ਗੁਰ ਇਤਿਹਾਸ ਦੀ ਗੱਲ ਕਰਨੀ ਹੁੰਦੀ ਹੈ। ਚਾਚੇ ਹੋਰੀਂ ਕਹਿੰਦੇ ਪੱਟ ਤੇ ਮੋਰਨੀਆਂ ਸੁਣਨੀਆਂ ਨੇ, ਇਹ ਵੀ ਬੀਹਲੇ ਤੋਂ ਚੱਲ ਕੇ ਆਏ ਨੇ। ਮੈਂ ਬੇਨਤੀ ਇਹ ਕਰਦਾ ਸੀਗਾ, ਲੈ ਪੱਟ ਤੇ ਮੋਰਨੀਆਂ ਵੀ ਸੁਣਾਵਾਂਗੇ, ਸੱਭਿਆਚਾਰ ਦੀਆਂ ਗੱਲਾਂ ਵੀ ਕਰਾਂਗੇ, ਬਜ਼ੁਰਗਾਂ ਦੀ ਗੱਲ ਵੀ ਕਰਾਂਗੇ, ਸਾਡੇ ਭਰਾਵਾਂ ਦੀ ਵੀ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਵਾਰੀ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਨੂੰ ਸਾਹ ਦਿੰਦਾ ਹੈ, ਉਹਦਾ ਧੰਨਵਾਦ ਕਰ ਲਈਏ, ਸ਼ੁਕਰਾਨਾ ਕਰ ਲਈਏ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਸਤਿਗੁਰੂ ਸਾਰਿਆਂ ਦੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਦੱਸ ਬਾਬਾ ਕੀ ਲਿਖਿਆ, ਸੁਣ।
ਹੋ ਕਹਿਣੀ, ਕਹਿਣੀ, ਬੇਨਤੀ ਗੁਜ਼ਾਰੀ ਦਾਸ ਦੀ ਸੱਚੇ ਪਾਤਸ਼ਾਹ ਕਬੂਲ ਕਰ ਲੈਣੀ। ਹੋ ਬੇਨਤੀ ਗੁਜ਼ਾਰੀ ਦਾਸ ਦੀ, ਗੁਜ਼ਾਰੀ ਦਾਸ ਦੀ ਸੱਚੇ ਪਾਤਸ਼ਾਹ ਕਬੂਲ ਕਰ ਲੈਣੀ।
ਹੋ ਲਾਈਂ ਹੱਥ ਤਾਂ ਮਿਹਰ ਭਰਿਆ ਰੱਖੀਂ ਸਿਰ ਤੇ ਹਮੇਸ਼ਾ ਮੇਰੇ ਸਾਈਂ। ਹੱਥ ਤਾਂ ਮਿਹਰ ਭਰਿਆ, ਮਿਹਰ ਭਰਿਆ ਤੂੰ ਰੱਖੀਂ ਸਿਰ ਤੇ ਹਮੇਸ਼ਾ ਸਾਡੇ ਸਾਈਂ।
ਹੋ ਘੇਰੇ, ਘੇਰੇ ਖੰਡੇ ਜਿਹੀ ਤਿੱਖੀ ਧਾਰ ਤੇ ਧੁਰ ਹੋਊਗਾ ਸਹਾਰੇ ਸਾਹਿਬਾ ਤੇਰੇ। ਖੰਡੇ ਜਿਹੀ ਤਿੱਖੀ ਧਾਰ ਤੇ, ਤਿੱਖੀ ਧਾਰ ਤੇ ਧੁਰ ਹੋਊਗਾ ਸਹਾਰੇ ਸਾਹਿਬਾ ਤੇਰੇ।
ਗਾ ਕੇ, ਗਾ ਕੇ ਪਾਪੀ ਉੱਤੇ ਕਰੋ ਕਿਰਪਾ ਜੀ ਸੇਵਾ ਸੰਗਤਾਂ ਦੀ ਕਰਾਂ ਦਿਲ ਲਾ ਕੇ। ਹੋ ਪਾਪੀ ਉੱਤੇ ਕਰੋ ਕਿਰਪਾ, ਕਰੋ ਕਿਰਪਾ ਜੀ ਸੇਵਾ ਸੰਗਤਾਂ ਦੀ ਕਰਾਂ ਦਿਲ ਲਾ ਕੇ।
ਹੋ ਮੇਵੇ, ਮੇਵੇ ਆਤਮਾ ਨੂੰ ਦਿਓ ਸ਼ਕਤੀ ਜਿਹੜੀ ਐਬਾਂ ਨੂੰ ਹਰਾ ਕੇ ਰੱਖ ਦੇਵੇ। ਆਤਮਾ ਨੂੰ ਦਿਓ ਸ਼ਕਤੀ, ਦਿਓ ਸ਼ਕਤੀ ਜਿਹੜੀ ਐਬਾਂ ਨੂੰ ਹਰਾ ਕੇ ਰੱਖ ਦੇਵੇ।
ਉਹ ਪੈਂਡੇ, ਪੈਂਡੇ ਬਾਹਲੇ ਹੀ ਖਤਰਨਾਕ ਨੇ ਜੀ ਡੰਗ ਮਾਰਦੇ ਬਕਾਰ ਪੰਜਰੇ ਦੇ। ਹੋ ਬਾਹਲੇ ਹੀ ਖਤਰਨਾਕ ਨੇ, ਖਤਰਨਾਕ ਨੇ ਜੀ ਡੰਗ ਮਾਰਦੇ ਬਕਾਰ ਪੰਜਰੇ ਦੇ।
ਹੋ ਪਾਏ, ਪਾਏ ਦਸਮ ਦੁਆਰ ਖੋਲ੍ਹ ਦੋ ਜੀ ਜਿੰਦੇ ਸੈਂਕੜੇ ਜਨਮ ਤੋਂ ਲਗਾਏ। ਦਸਮ ਦੁਆਰ ਖੋਲ੍ਹ ਦੋ, ਦੁਆਰ ਖੋਲ੍ਹ ਦੋ ਜੀ ਜਿੰਦੇ ਸੈਂਕੜੇ ਜਨਮ ਤੋਂ ਲਗਾਏ।
ਉਹ ਝੇੜਾ, ਝੇੜਾ ਕਹਿੰਦਾ ਹਰਪਾਲ ਸ਼ਮਲਾ ਹੁਣ ਕੱਟ ਦਿਓ 84 ਵਾਲਾ ਗੇੜਾ।
ਉਹ ਕਹਿੰਦਾ ਹਰਪਾਲ ਸ਼ਮਲਾ, ਹਰਪਾਲ ਸ਼ਮਲਾ ਹੁਣ ਕੱਟ ਦੋ 84 ਵਾਲਾ ਗੇੜਾ।
ਕਹਿੰਦਾ ਹਰਪਾਲ ਸ਼ਮਲਾ ਹੁਣ ਕੱਟ ਦਿਓ 84 ਵਾਲਾ ਗੇੜਾ। ਸੋ ਇਹ ਸੀਗੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ। ਤੇ ਬਾਬਾ, ਵੈਸੇ ਤਾਂ ਨਾ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਨਾਲ ਵੀ ਗੱਲਾਂ ਬਾਤਾਂ ਜਿਹੜੀਆਂ ਤੁਹਾਨੂੰ ਆਈ ਜਾਂਦੀਆਂ ਨੇ, ਪਹਿਲਾਂ ਮੈਂ ਕਹਿੰਦਾ ਫਰਮਾਇਸ਼ਾਂ ਹੀ ਪੂਰੀਆਂ ਕਰਨ ਲੱਗ ਜਾ, ਫਿਰ ਦੇਖਾਂਗੇ। ਕਿਉਂ ਕਈ ਭਰਾਵਾਂ ਨੇ ਮੈਨੂੰ ਕਿਹਾ ਵੀ ਸੁੱਚਾ ਸਿੰਘ ਸੂਰਮੇ ਦਾ ਇਤਿਹਾਸ ਹੈ ਜਿਹੜਾ, ਉਹਦੀ ਝਲਕ ਮੈਂ ਥੋੜ੍ਹੀ ਜਿਹੀ ਦਿਖਾਈ ਸੀ ਤੁਹਾਨੂੰ ਪਿਛਲੇ ਸਾਲ ਜਦੋਂ ਇੱਥੇ ਆਇਆ ਸੀ। ਤੇ ਸੁੱਚਾ ਸਿੰਘ ਸੂਰਮੇ ਦਾ ਇਤਿਹਾਸ ਮੈਨੂੰ ਕਈ ਵੀਰਾਂ ਨੇ ਕਿਹਾ ਵੀ ਤੂੰ ਪੂਰਾ ਕਰ ਦੇ। ਤੇ ਕਈਆਂ ਦੀਆਂ ਫਰਮਾਇਸ਼ਾਂ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ, ਇੱਕ ਬਾਈ ਕਹਿੰਦਾ ਵੀ ਪੱਟ ਤੇ ਮੋਰਨੀ ਲਾਜ਼ਮੀ ਸੁਣਾ ਕੇ ਜਾਈਂ। ਮੈਂ ਕਹਿੰਦਾ ਵੀ ਪਹਿਲਾਂ ਤਾਂ ਆਪਾਂ ਪੱਟ ਤੇ ਮੋਰਨੀ ਸੁਣਾਈਏ ਕਿ ਜਿਹਦੇ ਕਰਕੇ ਸਾਨੂੰ ਦਾਦੇ ਪੋਤੇ ਵਾਲੀ ਜੋੜੀ ਕਹਿਣ ਲੱਗੇ, ਦਾਦੇ ਪੋਤੇ ਵਾਲੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਆਹ ਗਾਣੇ ਕਰਕੇ। ਤੇ ਓਨਾ ਚਿਰ ਤੁਸੀਂ ਸਾਰੇ ਜਣੇ ਭਰਾ, ਜੇ ਤੁਸੀਂ ਕਹੋ, ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ, ਤੁਹਾਡੇ ਸਾਹਮਣੇ ਰੱਬ ਵਰਗੇ ਸਰੋਤਿਆਂ ਦੇ ਸਾਹਮਣੇ ਖੜ ਕੇ ਕੁਝ ਕਹਿਣ ਜੋਗਾ ਤਾਂ ਮੈਂ ਹੈ ਨਹੀਂ, ਪਰ ਜਿੰਨੀ ਕੁ ਤੁਸੀਂ ਮੱਤ ਬੁੱਧ ਬਖਸ਼ੀ ਹੈ ਉਹਦੇ ਹਿਸਾਬ ਨਾਲ ਜੇ ਤਾਂ ਤੁਸੀਂ ਕਹੋ ਸੁੱਚਾ ਸਿੰਘ ਸੂਰਮੇ ਦਾ ਗਾਉਣ ਮੈਂ ਦੁਬਾਰਾ ਸੁਣਾ ਕੇ ਤੁਹਾਨੂੰ ਸਾਰਾ ਪੂਰਾ ਇਤਿਹਾਸ ਸੁਣਾ ਦਿੰਦਾ ਉਹਦਾ ਅੱਜ, ਜਾਂ ਫਿਰ ਆਪਾਂ ਬਾਬਾ ਐਂ ਚੱਲਣ ਦੇ, ਜਮਾਂ ਕੁੱਤੇ ਨੂੰ ਕੁੱਤਾ ਲੱਗਣੇ ਨਾ ਦੇ। ਪਹਿਲਾਂ ਪੱਟ ਤੇ ਮੋਰਨੀ ਤੁਹਾਨੂੰ ਸੁਣਾਉਂਦੇ ਆ। ਲੈ ਗੱਲ ਕੀ ਹੈ, ਅਸੀਂ ਬੈਠੇ ਸੀਗੇ, ਮਲੇਸ਼ੀਆ ਗਏ ਹੋਏ ਸੀ ਅਸੀਂ ਜਦੋਂ ਇਹ ਗਾਣਾ ਲਿਖਿਆ ਜੀ। ਤੇ ਬਾਈ ਮੱਟ ਦਾ ਲਿਖਿਆ ਹੋਇਆ ਗਾਣਾ ਇਹ ਸ਼ੇਰੋਂ ਵਾਲੇ ਦਾ। ਅਸੀਂ ਮਲੇਸ਼ੀਆ ਬੈਠੇ ਸੀਗੇ ਤੇ ਉਹਨੇ ਇੱਕ ਪਾਸਾ ਲਿਖਿਆ ਹੋਇਆ ਸੀਗਾ ਇਹਦਾ, ਤੇ ਮੈਂ ਤੇ ਬਾਪੂ ਨੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਜਾਣੀ ਇਹਦਾ ਐਂ ਦੁਗਾਣਾ ਬਣਾ ਲਿਆ। ਉਦੂੰ ਬਾਅਦ ਬਾਬੇ ਦੀ ਪ੍ਰਮੋਸ਼ਨ ਹੋ ਗਈ। ਪਹਿਲਾਂ ਲੋਕਾਂ ਨੂੰ ਲੱਗਦਾ ਹੁੰਦਾ ਸੀ ਜਦੋਂ ਆਪਾਂ ਪਾਏ, ਜਿਵੇਂ ਪੱਗ ਵਾਲਾ ਗਾਣਾ ਪਾਇਆ, ਲੋਕਾਂ ਨੂੰ ਲੱਗਦਾ ਸੀ ਵੀ ਇਹ ਕਿਤੇ ਪਿਓ ਪੁੱਤ ਨੇ। ਜਦੋਂ ਦਾ ਆਹ ਗਾਣਾ ਪਾਇਆ ਪੱਟ ਤੇ ਮੋਰਨੀ ਵਾਲਾ, ਕਿਉਂਕਿ ਇਹਦੇ ਵਿੱਚ ਵਾਰਤਾਲਾਪ ਹੈ ਜਿਹੜਾ ਦਾਦੇ ਪੋਤੇ ਦਾ, ਸਾਨੂੰ ਦਾਦਾ ਪੋਤਾ ਕਹਿਣ ਲੱਗੇ ਲੋਕ। ਤੇ ਗੱਲ ਕੀ ਹੈ, ਗਾਣੇ ਦੇ ਵਿੱਚ ਲਿਖਿਆ ਹੋਇਆ ਇਹ ਹੈ ਵੀ ਇੱਕ ਨਾ ਪੋਤਾ ਜਦੋਂ ਐ ਜਵਾਨੀ 'ਚ ਪੈਰ ਧਰਦਾ ਜਵਾਨੀ 'ਚ, ਤੇ ਦਾਦਾ ਉਹਨੂੰ ਸਮਝਾਉਣ ਲੱਗ ਗਿਆ ਕੋਲੇ ਬਹਿ ਕੇ, ਕਹਿੰਦਾ, "ਪੁੱਤਰਾ, ਗੱਲ ਸੁਣ ਲੈ, ਜ਼ਮਾਨਾ ਬਹੁਤ ਖਰਾਬ ਹੈ, ਜ਼ਮਾਨਾ ਬਹੁਤ ਖਰਾਬ ਹੈ, ਮਾੜੇ ਯਾਰ ਨਹੀਂ ਬਣਾਈਦੇ ਹੁੰਦੇ। ਪਿੰਡ ਦੇ ਵਿੱਚ ਪੁੱਤ, ਆਪਦੇ ਪਿੰਡ ਦੇ ਵਿੱਚ ਹੀ ਬਾਹਲੀ ਬਾਹਲੀ ਸ਼ਕੀਨੀ ਜਿਹੀ ਲਾ ਕੇ ਨਹੀਂ ਗੇੜੇ ਦੇਈਦੇ ਹੁੰਦੇ। ਪੁੱਤ, ਜਿਹੜੀਆਂ ਪਿੰਡ ਦੀਆਂ ਕੁੜੀਆਂ ਹੁੰਦੀਆਂ ਨੇ, ਧੀਆਂ ਭੈਣਾਂ ਹੁੰਦੀਆਂ ਨੇ, ਐ ਸਮਝੀਦਾ ਹੁੰਦਾ ਹੈ।" ਤੇ ਦਾਦਾ ਬੈਠਾ ਪੋਤੇ ਨੂੰ ਗੱਲਾਂ ਸਮਝਾਈ ਜਾਵੇ। 15-16 ਸਾਲ ਦਾ ਪੋਤਾ ਜਦੋਂ ਜਵਾਨੀ ਚੜ੍ਹਦੀ ਹੈ, ਦਾਦਾ ਜਦੋਂ ਬੈਠਾ ਸਮਝਾਈ ਜਾਵੇ ਨਾ, ਇਹ ਕੋਲੇ ਬੈਠਾ ਪੋਤਾ, ਦਾਦੇ ਦੇ ਲਾਇਆ ਹੋਇਆ ਸੀਗਾ ਚਾਦਰਾ, ਐ ਚਾਦਰਾ, ਉਹ ਚਾਦਰਾ ਲੱਤ ਤੋਂ ਲਹਿ ਗਿਆ, ਐ ਪੱਟ ਤੋਂ ਚਾਦਰਾ ਲਹਿ ਗਿਆ ਤੇ ਦਾਦੇ ਦੇ ਪੱਟ ਤੇ ਛਪਾਈ ਹੋਈ ਸੀਗੀ ਮੋਰਨੀ। ਜਦੋਂ ਪੋਤੇ ਨੇ ਦੇਖੀ ਮੋਰਨੀ, ਕਹਿੰਦਾ, "ਬਾਬੇ," ਕਹਿੰਦਾ, "ਮੈਨੂੰ ਟੋਕੀ ਜਾਂਦਾ, ਸਾਨੂੰ ਕਹੀ ਜਾਂਦਾ ਵੀ ਕੰਮ ਕਾਰ ਕਰਿਆ ਕਰੋ, ਆਪ ਤੇਰੇ ਪੱਟ ਤੇ ਟੈਟੂ ਛਪਾਇਆ ਹੋਇਆ, ਘੱਟ ਤੂੰ ਵੀ ਨਹੀਂ ਹੋਣਾ ਜਵਾਨੀ ਪਹਿਰੇ।" ਤੇ ਦਾਦਾ ਕਹਿੰਦਾ ਵੀ ਪੁੱਤਰਾ, ਗੱਲ ਸੁਣ ਲੈ ਕਿ ਜਿਹੜੀ ਤਾਂ ਗੱਲ ਕਰਦਾ ਨਾ ਜਵਾਨੀ ਦੀ, ਜਵਾਨੀ ਪਹਿਰੇ ਘੱਟ ਕੋਈ ਵੀ ਨਹੀਂ ਹੁੰਦਾ। ਜਿੰਨੀਆਂ ਹੈ ਜੀ, ਕੀ ਹੋ ਗਿਆ ਬਾਬਾ?
ਸੁੱਚਾ, ਮੈਂ ਕਹਿੰਦਾ ਜਿਹੜਾ ਕਹੇਗਾ, ਕੀ ਸੁਣਨਾ ਹੈ, ਜਾਂ ਤਾਂ ਸਟੇਜ ਤੇ ਆ ਕੇ ਦੱਸ ਜਾ। ਸੁੱਚਾ, ਸੁੱਚਾ ਸੁਣਾ ਦੂੰ। ਮੈਂ ਕਹਿੰਦਾ ਜਿਹੜਾ ਕਹੇਗਾ ਉਹ ਸੁਣਾ ਦੂੰ, ਬੇਫਿਕਰ ਰਹਿ। ਓਹੋ, ਡਿੱਗ ਨਾ ਜਾਈਂ। ਮੱਥਾ ਟੇਕਦਾ ਸੀ, ਕਿਉਂ ਡਿੱਗ ਜਾਣਾ ਸੀ? ਉਹ ਕੋਈ ਨਾ, ਚੱਲ ਤੇ ਆ ਜਾ। ਪਹਿਲਾਂ ਮੋਰਨੀ ਸੁਣ ਲੈ, ਸੁੱਚਾ ਸੁਣਾ ਦੂੰ, ਜਿਹੜਾ ਕਹੇਗਾ ਸੁਣਾ ਦੂੰ, ਬੇਫਿਕਰ ਰਹਿ। ਜਿਉਂਦਾ ਸੁਣਾ ਦੂੰ ਕਹੇਂ ਜਿਹੜਾ ਜਿਹੜਾ। ਕਿਉਂ ਮੈਂ ਪਹਿਲਾਂ ਕਹਿ ਕੇ ਹਟਿਆ, ਕੋਈ ਬਾਈ ਵੱਡੇ ਗਿਆਨੀ ਹੈ ਨਹੀਂ, ਜਿੰਨੀ ਕੁ ਮੱਤ ਬੁੱਧ ਬਖਸ਼ੀ ਆ ਤੁਸੀਂ। ਇਹ ਇੱਥੇ ਬਾਬਾ ਨਜ਼ਾਰਾ, ਇਹ ਮੇਲੇ ਦਾ ਨਜ਼ਾਰਾ ਇਹੀ ਹੈ, ਹਰ ਤਰ੍ਹਾਂ ਦਾ ਰੰਗ ਭਾਲਦੇ ਨੇ, ਹਰ ਤਰ੍ਹਾਂ ਦੇ ਰੰਗ ਦੇ ਬੰਦੇ ਹੁੰਦੇ ਨੇ ਇੱਥੇ। ਇੱਥੇ ਹਰ ਤਰ੍ਹਾਂ ਦੇ ਰੰਗ ਦੇ ਬੰਦੇ ਆਉਂਦੇ ਨੇ। ਚਲੋ, ਸਾਡਾ ਪੰਜਾਬ ਹੈ, ਸਰਬ ਸਾਂਝਾ ਹੈ। ਲਓ।